ਇੱਕ ਪਰਿਵਾਰ ਸੋਹਣ ਸਿੰਘ, ਇਹਨਾਂ ਦੇ ਘਰ ਵਿੱਚ ਪੁੱਤਰ ਹੋਇਆ ਗੁਰਮੁਖ ਸਿੰਘ। ਅੰਮ੍ਰਿਤ ਛਕਾਇਆ, ਗੁਰਮੁਖ ਸਿੰਘ ਬਣ ਗਿਆ, ਨਾਮ ਦਾ ਵੀ ਗੁਰਮੁਖ ਬਣ ਗਿਆ ਤੇ ਜੀਵਨ ਦਾ ਵੀ ਗੁਰਮੁਖ ਬਣ ਗਿਆ। ਗੱਲ ਸੁਣਿਓ ਬੜੀ ਪਿਆਰੀ। ਕਹਿੰਦੇ ਪਾਕਿਸਤਾਨ ਤੋਂ ਸ਼ਿਫਟ ਹੋ ਕੇ ਜਦੋਂ ਪੰਜਾਬ ਚ ਆਏ ਤਾਂ ਲੁਧਿਆਣੇ ਚ ਵਾਸ ਕੀਤਾ। ਕੱਲਾ ਕੱਲਾ ਪੁੱਤ ਸੀ। ਸਿਰ ਦੇ ਵਿੱਚ ਬੜਾ ਦਰਦ ਹੋਵੇ ਤੇ ਰਸੌਲੀ ਹੋ ਗਈ ਸਿਰ 'ਚ। ਡਾਕਟਰ ਕਹਿੰਦੇ ਵੀ ਇਹਦੇ ਕੇਸ ਕੱਟਣੇ ਪੈਣੇ, ਵਰਨਾ ਅੱਖਾਂ ਦੀ ਰੋਸ਼ਨੀ ਚਲੇ ਜਾਏਗੀ, ਦਿਮਾਗ ਦੇ ਵਿੱਚ ਰਸੌਲੀ, ਆਪਰੇਸ਼ਨ ਕਰਨਾ ਪਏਗਾ। ਕਹਿੰਦੇ ਗੁਰਮੁਖ ਸਿੰਘ ਭੁੱਬਾਂ ਮਾਰ ਕੇ ਰੋਣ ਲੱਗ ਗਿਆ ਵੀ ਮੇਰੀ ਮਾਂ ਨੇ ਮੇਰੇ ਕੇਸ ਦੁੱਧ ਮੱਖਣਾ ਦੇ ਨਾਲ ਪਾਲੇ ਤੇ ਕਿਹਾ, ਪੁੱਤਰਾ ਇਹ ਕੇਸ ਵਾਜਾਂ ਵਾਲੇ ਦੀ ਮੋਹਰ ਆ, ਜੇ ਕੇਸ ਤੇਰੇ ਕੋਲ ਆ ਦੇਖੀ ਵਾਜਾਂ ਵਾਲਾ ਕੇਸਾਂ ਤੋਂ ਪਕੜ ਕੇ ਤੈਨੂੰ ਡੁੱਬਣ ਨਹੀਂ ਦਿੰਦਾ, ਕੇਸਾਂ ਨੂੰ ਕਟਾਈ ਨਾ ਤੇ ਅੱਜ ਮੈਂ ਕੇਸ ਕਟਾ ਲਾਂ। ਸਮਾਂ ਐਸਾ ਪਿਆ, ਪੇਪਰ ਪੈ ਗਿਆ। ਇੱਕ ਪੰਕਤੀ ਪੜ੍ਹਦੇ ਆ ਨਾ, ਆਪਣੇ ਜਨ ਕਾ ਪਰਦਾ ਸੰਗਤ ਬੋਲਿਓ, ਆਪਣੇ ਜਨ ਕਾ ਆਪਣੇ ਸੇਵਕ ਕੀ।
ਢਾਕੈ।
ਕਈ ਵਾਰੀ ਸਿਰੇ ਤੇ ਜਾ ਕੇ ਰੱਖਦਾ, ਜਦੋਂ ਕਹਿੰਦਾ ਨਾ ਵੀ ਹੁਣ ਕੋਈ ਸਹਾਰਾ ਨਹੀਂ, ਸਿਰੇ ਤੇ ਜਾ ਕੇ ਰੱਬ ਰੱਖਦਾ। ਕਲਗੀਧਰ ਪਾਤਸ਼ਾਹ ਨੇ ਕਿਹਾ ਇੱਕ ਸਿਰ ਦੀ ਲੋੜ ਹੈ, ਸਿਰਾ ਹੀ ਲੱਗ ਗਿਆ ਸੀ ਨਾ ਫਿਰ ਐਦਾਂ ਹੀ ਇਕੱਠ ਸੀ, ਕਿੰਨੇ ਆਏ। ਉਹ ਗੁਰਮੁਖ ਸਿੰਘ ਭੁੱਬਾਂ ਮਾਰੇ, ਅੱਖਾਂ ਦੀ ਰੋਸ਼ਨੀ ਚਲੀ ਗਈ, ਖੇਡ ਐਸੀ ਵਰਤੀ, ਸਿਰਾ ਲੱਗ ਗਿਆ। ਲੋਕੀ ਕਹਿਣ ਲੱਗ ਗਏ, ਸੋਹਣ ਸਿਆਂ ਤੇਰਾ ਕੱਲਾ ਕੱਲਾ ਪੁੱਤਰ ਹੈ ਜਿਹਦਾ ਨਾਮ ਵੀ ਗੁਰਮੁਖ ਆ, ਜੇ ਇਹਦੀ ਅੱਖਾਂ ਦੀ ਰੋਸ਼ਨੀ ਚੱਲ ਗਈ ਤੂੰ ਕੀ ਕਰੇਂਗਾ? ਦੇਖਿਓ ਗੁਰੂ ਨਾਨਕ ਦਾ ਘਰ। ਕਹਿੰਦੇ ਸੋਹਣ ਸਿੰਘ ਮਮਤਾ ਵਿੱਚ ਆ ਕੇ ਲੁਧਿਆਣੇ ਦੇ ਹਸਪਤਾਲ ਇਹਨੂੰ ਐਡਮਿਟ ਕਰਾ ਦਿਆ। ਹੁਣ ਆਪਰੇਸ਼ਨ ਦੀ ਤਰੀਕ ਨੇੜੇ ਆ ਗਈ, ਕੇਸ ਕੱਟਣੇ ਪੈਣੇ ਸੀ। ਕਹਿੰਦੇ ਨਰਸ ਆਈ ਕੈਂਚੀ ਲੈ ਕੇ, ਕਹਿੰਦੀ ਤਿਆਰੀ ਕਰ ਲਾ, ਹੁਣ ਤੇਰੇ ਕੇਸ ਕੱਟਣੇ। ਕਹਿੰਦੇ ਭੁੱਬਾਂ ਮਾਰ ਕੇ ਉੱਚੀ ਉੱਚੀ ਰੋ ਪਿਆ ਤੇ ਮਾਂ ਪੂਰੀ ਹੋ ਗਈ ਸੀ ਤੇ ਮਾਂ ਨੂੰ ਯਾਦ ਕਰਦਾ, ਅੱਖਾਂ ਦੀ ਰੋਸ਼ਨੀ ਤੇ ਹੈ ਹੀ ਨਹੀਂ। ਕਹਿੰਦਾ ਮਾਤਾ ਤੂੰ ਕਹਿੰਦੀ ਸੀ ਵਾਜਾਂ ਵਾਲਾ ਹਰ ਵੇਲੇ ਤੇਰੇ ਨਾਲ ਹੈ, ਕਲਗੀਆਂ ਵਾਲਾ ਕੇਸਾਂ ਵਾਲਿਆਂ ਦੇ ਹਰ ਵੇਲੇ, ਅੱਜ ਵਾਜਾਂ ਵਾਲਾ ਕਿੱਥੇ ਗਿਆ, ਨਾਲੇ ਰੋਈ ਜਾਵੇ। ਕਹਿੰਦੇ ਇੰਨੇ ਨੂੰ ਨਾ ਇੱਕ ਮਾਤਾ ਆਈ, ਉਹਨੇ ਸਿਰ ਤੇ ਹੱਥ ਰੱਖ ਦਿੱਤਾ। ਹੁਣ ਅੱਖਾਂ ਦੀ ਤੇ ਰੋਸ਼ਨੀ ਨਹੀਂ ਸੀ, ਇਹਨੂੰ ਪਤਾ ਨਹੀਂ ਵੀ ਕਿੰਨੇ ਸਿਰ ਤੇ ਹੱਥ ਰੱਖਿਆ। ਕਹਿੰਦੀ ਆ, ਪੁੱਤਰ ਮੈਂ ਇਸੇ ਹਸਪਤਾਲ ਵਿੱਚ ਨਰਸ ਹਾਂ, ਮੇਰਾ ਨਾਮ ਸੁਰਜੀਤ ਕੌਰ ਹੈ, ਐਦਾਂ ਨਾ ਕਹਿ ਵੀ ਵਾਜਾਂ ਵਾਲਾ ਕਿੱਥੇ ਗਿਆ, ਕਲਗੀਆਂ ਵਾਲਾ ਉਹ ਤੇ ਦੁਕਾਲੰ ਪ੍ਰਣਾਸੀ ਦਿਆਲੰ, ਉਹ ਤੇ ਤੇਰੇ ਨਾਲ ਹੈ। ਸਿਰ ਤੇ ਹੱਥ ਰੱਖਿਆ, ਕਹਿੰਦੀ ਘਬਰਾ ਨਾ, ਡਰ ਨਾ, ਵਾਜਾਂ ਵਾਲਾ ਹਰ ਵੇਲੇ ਤੇਰੇ ਨਾਲ। ਕਹਿੰਦੇ ਪਤਾ ਨਹੀਂ ਉਸ ਮਾਂ ਦੇ ਬੋਲ ਵਿੱਚ ਕਿਹੋ ਜੀ ਇੱਕ ਭਾਵਨਾ ਸੀ, ਪਿਆਰ ਸੀ ਵੀ ਦਿਲ ਨੂੰ ਵਿਸ਼ਵਾਸ ਆ ਗਿਆ। ਗੁਰਮੁਖ ਸਿੰਘ ਜਿਹੜਾ ਸੀ ਨਾ, ਵਿਸ਼ਵਾਸ ਕਰਕੇ ਦਵਾਈ ਲੈ ਕੇ ਸੌਂ ਗਿਆ।
ਜਦੋਂ ਸਵੇਰ ਹੋਈ ਨਾ, ਨਰਸ ਨੇ ਫੜ ਕੇ ਉਠਾਇਆ, ਕੈਂਚੀ ਫੜ ਲਈ, ਇਹਦੀਆਂ ਅੱਖਾਂ ਚੋਂ ਨੀਰ ਚੱਲਦਾ। ਕਹਿੰਦਾ ਮੈਂ ਅੱਖਾਂ ਖੋਲਣੀਆਂ ਹੀ ਨਹੀਂ। ਉਹ ਕਹਿੰਦਾ ਤੇਰੇ ਕੇਸ ਕੱਟਣ ਲੱਗੇ ਆ। ਉਹ ਕਹਿੰਦਾ ਮੇਰੇ ਕੇਸ ਨਾ ਕੱਟੋ, ਵਾਜਾਂ ਵਾਲਾ ਮੇਰੇ, ਬੋਲੋ ਵਾਜਾਂ ਵਾਲਾ ਮੇਰੇ, ਅੱਖਾਂ ਨਹੀਂ ਖੋਲਦਾ। ਉਹ ਕਹਿੰਦੇ ਤੂੰ ਅੱਖਾਂ ਤੋਂ ਤੈਨੂੰ ਦਿਸਦਾ ਨਹੀਂ, ਤੂੰ ਅੰਨਾ ਹੋ ਗਿਆ। ਉਹ ਕਹਿੰਦਾ ਨਾ ਮੇਰੇ ਕੇਸ ਨਾ ਕੱਟੋ। ਗੁਰਮੁਖ ਸਿੰਘ ਫੇਰ ਕਹਿੰਦਾ ਕਲਗੀਆਂ ਵਾਲਾ ਮੇਰੇ ਜਦੋਂ ਕੈਂਚੀ ਨੇੜੇ ਆਈ ਨਾ, ਇਧਰ ਅੱਖਾਂ ਚੋਂ ਨੀਰ ਚੱਲਦਾ, ਉਧਰ ਅੱਖਾਂ ਖੋਲੀਆਂ।
ਨਾਲ ਹੈ।
ਕਹਿੰਦਾ ਡਾਕਟਰ ਸਾਹਿਬ ਕਲਗੀਆਂ ਵਾਲਾ ਸੱਚੀ ਮੇਰੇ ਨਾਲ ਹੈ, ਮੈਨੂੰ ਤੁਹਾਡੇ ਕੋਟ ਦੇ ਰੰਗ ਵੀ ਦਿਸ ਰਹੇ ਨੇ ਤੇ ਮੈਨੂੰ ਤੁਹਾਡੇ ਕਮਰੇ ਦੇ ਰੰਗ ਵੀ ਦਿਸਣੇ ਸ਼ੁਰੂ ਹੋ ਗਏ।
ਸਤਿ ਸ਼੍ਰੀ ਅਕਾਲ।
ਗੱਲ ਇੱਥੇ ਮੁੱਕੀ ਨਹੀਂ। ਜਦੋਂ ਆਹ ਗੱਲ ਕਹੀ ਨਾ, ਡਾਕਟਰ ਹੈਰਾਨ ਹੋ ਗਿਆ, ਹੈਰਾਨੀ ਦੀ ਹੱਦ ਨਹੀਂ ਰਹੀ। ਉਹ ਆਹ ਕੀ ਖੇਡ ਵਰਤ ਗਈ, ਇਹਨੂੰ ਤਾਂ ਦਿਸਣਾ ਸ਼ੁਰੂ ਹੋ ਗਿਆ। ਕਹਿੰਦੇ ਜਦੋਂ ਡਾਕਟਰ ਨੇ ਸਿਰ ਸਕੈਨ ਕਰਕੇ ਚੈੱਕ ਕੀਤਾ ਤੇ ਹੈਰਾਨ ਹੋ ਗਿਆ, ਜਿਹੜੀ ਰਸੌਲੀ, ਜਿਹੜੀ ਗਿਲਟੀ ਬਣੀ ਸੀ ਨਾ ਦਿਮਾਗ ਦੇ ਅੰਦਰ, ਜਿਹੜਾ ਕਹਿੰਦਾ ਵਾਜਾਂ ਵਾਲਾ ਮੇਰੇ ਨਾਲ ਹੈ, ਕਲਗੀਆਂ ਵਾਲਾ ਮੇਰੇ ਨਾਲ ਹੈ, ਉਹ ਰਸੌਲੀ ਵੀ ਖਤਮ ਹੋ ਗਈ। ਤੇ ਜਦੋਂ ਨਾ ਸਭ ਕੁਝ ਹੋ ਗਿਆ, ਸ਼ਾਰਟ 'ਚ ਗੱਲ ਕਰਾਂ, ਹੁਣ ਜਦੋਂ ਹੋ ਗਿਆ ਸਾਰਾ ਕੁਝ ਤੇ ਫੀਸ ਦੇਣ ਲੱਗੇ, ਕਹਿੰਦੇ ਨਾ ਭਾਈ ਅਸੀਂ ਫੀਸ ਨਹੀਂ ਲੈਣੀ, ਕੀ ਪਤਾ ਕਲਗੀਆਂ ਵਾਲਾ ਅੱਜ ਸਾਡੇ ਹਸਪਤਾਲ 'ਚ ਆਇਆ। ਉਹ ਬੱਚਾ ਪਤਾ ਕੀ ਬੋਲਿਆ ਗੁਰਮੁਖ ਸਿੰਘ, ਕਹਿੰਦਾ ਡਾਕਟਰ ਸਾਹਿਬ ਮੈਂ ਬਸ ਇੱਕ ਗੱਲ ਪੁੱਛਣੀ ਚਾਹੁੰਦਾ, ਤੁਹਾਡੇ ਹਸਪਤਾਲ ਵਿੱਚ ਸੁਰਜੀਤ ਕੌਰ ਕੌਣ ਆ? ਉਹ ਬੀਬੀ ਕਿਹੜੀ ਹੈ ਜਿਹੜੀ ਨਰਸ ਹੈ ਇੱਥੇ? ਡਾਕਟਰ ਕਹਿੰਦਾ ਵੀ ਸਾਰਿਆਂ ਦੀ ਲਿਸਟ ਲਿਆਓ। ਸਾਰੇ ਲਿਸਟ ਲਿਆਏ, ਬੰਦਿਆਂ ਬੀਬੀਆਂ ਦੀ ਲਿਸਟ ਸਾਰੀ ਲੈ ਲਈ। ਸਾਰੇ ਹਸਪਤਾਲ ਵਿੱਚ ਸੁਰਜੀਤ ਕੌਰ ਨਾਂ ਦੀ ਕੋਈ ਬੀਬੀ ਹੈ ਨਹੀਂ। ਤੇ ਸਾਧ ਸੰਗਤ ਉਸ ਵੇਲੇ ਡਾਕਟਰ ਨੂੰ ਗੱਲ ਸਮਝ ਆ ਗਈ। ਕਹਿੰਦੇ ਗੁਰਮੁਖ ਸਿਆਂ, ਜਿਹੜਾ ਕਲਗੀਆਂ ਵਾਲਾ ਤੂੰ ਕਹਿੰਦਾ ਸੀ ਨਾ ਤੇਰੇ ਨਾਲ ਆ, ਉਹ ਜਿਹੜਾ ਤੇਰੇ ਸਿਰ ਤੇ ਮਾਂ ਬਣ ਕੇ ਹੱਥ ਰੱਖਿਆ ਉਹ ਵਾਜਾਂ ਵਾਲੇ ਨੇ ਹੀ ਰੱਖਿਆ। ਜਿਹੜਾ ਤੇਰੇ ਸਿਰ ਤੇ ਮਾਂ ਬਣ ਕੇ ਹੱਥ ਰੱਖਿਆ ਕਲਗੀਆਂ ਵਾਲੇ ਨੇ ਰੱਖਿਆ ਸੀ। ਤੂੰ ਇਹ ਨਾ ਕਹਿ ਕਿ ਕਲਗੀਆਂ ਵਾਲਾ ਦੂਰ ਹੈ, ਇੱਥੇ ਸ਼ਰਧਾ ਰੱਖਣ ਦੀ ਦੇਰ ਹੈ।